ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਭਜਾਓ, ਪੰਜਾਬ ਬਚਾਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਬਾਬਾ ਜੀ? ਸ਼ਾਹਕੋਟ ਤੋਂ। ਇਹ ਕੀ ਸਾਰੀ ਸਮੱਸਿਆ ਹੈਗੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਇਹਦੇ ਕੀ ਕਹਿਣਾ ਚਾਹੁੰਦੇ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅੱਜ ਕਿਸਾਨਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਜਲੰਧਰ ਡੀਸੀ ਆਫਿਸ ਦੇ ਕੋਲ, ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ।
ਕੇਜਰੀਵਾਲ ਭਜਾਓ, ਜ਼ਮੀਨ ਬਚਾਓ। ਕੇਜਰੀਵਾਲ ਭਜਾਓ, ਜ਼ਮੀਨ ਬਚਾਓ। ਕੇਜਰੀਵਾਲ ਭਜਾਓ, ਜ਼ਮੀਨ ਬਚਾਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਜਿੰਦਾਬਾਦ, ਜਿੰਦਾਬਾਦ।
ਸਾਡੇ ਹਾਲਾਤ ਦੇਖੋ, ਖੇਤਾਂ 'ਚੋਂ ਆਏ ਅਸੀਂ।
ਸਾਡੀ ਆ ਕੇ ਉੱਥੇ ਆਇਡੈਂਟੀਫਿਕੇਸ਼ਨ ਲੈ ਲਓ, ਫਰਦਾਂ ਲੈ ਲਓ, ਅਸੀਂ ਸਾਰੇ
ਹਾਂਜੀ, ਸਾਰੇ ਪੀੜਤ ਹੀ ਹੈਗੇ ਆ ਜੀ।
ਕੰਮ ਕਰਨਾ ਉਹ ਤੇ ਝੂਠ ਮਾਰਦਾ ਸੀਗਾ।
ਸਾਰਾ ਕੁਝ ਕਰਦਾ
ਉਹਨੇ ਭੰਡ ਕਰਕੇ ਪੈਸੇ ਕਮਾਏ ਆ, ਉਹਨੇ ਕੰਮ ਨਹੀਂ ਕੀਤਾ। ਉਹਨੂੰ ਕਹੇ ਆਣ ਕੇ ਸਾਡੇ ਨਾਲ ਕੰਮ ਕਰਕੇ ਦਿਖਾਵੇ।
ਸਰਕਾਰ ਦੇ ਇਸ਼ਤਿਹਾਰ ਵੀ ਪਾੜੇ ਅੱਧੀ ਰਾਤ ਨੂੰ, ਤੁਸੀਂ ਦੱਸਦੇ ਹੋ ਕਿ ਆ ਕੇ ਸਾਨੂੰ ਜਾਗਰੂਕ ਕਰਨ ਆਏ ਸੀਗੇ, ਤੇ ਹੁਣ ਕਹਿੰਦੇ ਹੋ ਕਿ ਜੇਕਰ ਕੋਈ ਆਵੇ ਤਾਂ ਆਪਣੀ ਸੋਚ ਸਮਝ ਕੇ ਆਵੇ ਪਿੰਡਾਂ 'ਚ।
ਦੇਖੋ ਜੀ, ਜੇ ਪਿੰਡਾਂ 'ਚ ਭੜਕਾਊ ਭਾਸ਼ਣ ਕਰਨਗੇ, ਜੇ ਪਿੰਡਾਂ ਦਾ ਮਾਹੌਲ ਖਰਾਬ ਕਰਨਗੇ, ਫੇਰ ਸਾਡੀਆਂ ਜ਼ਮੀਨਾਂ ਦੇ ਵੱਟਾਂ ਤੇ ਪਾਉਣਗੇ ਪੈਰ, ਫੇਰ ਇਦਾਂ ਹੀ ਹੋਊਗਾ ਜੀ।
ਰਾਤਾਂ ਨੂੰ ਚੋਰ ਜਿਹੜਾ ਰਾਤਾਂ ਨੂੰ ਚੋਰ ਆਉਂਦੇ ਹੁੰਦੇ ਆ, ਇਹ ਸਮਝਦਾਰ ਬੰਦੇ ਨਹੀਂ ਆਉਂਦੇ ਹੁੰਦੇ।
ਗੱਲ ਜ਼ਮੀਨਾਂ ਦੀ ਆ ਜੀ।
ਜਿਹੜਾ ਭਗਵੰਤ ਮਾਨ ਹੈ, ਜਿਹੜਾ ਕਹਿੰਦਾ ਪਾਲਿਸੀ
ਸਰਵੇ ਕਰਨਾ ਹੈਗਾ ਤਾਂ ਸਰਵੇ ਕਰਨ ਅਧਿਕਾਰੀ ਆਉਣ, ਉਹਨਾਂ ਨੂੰ ਪੁੱਡਾ ਦੇ ਅਧਿਕਾਰੀ ਆਉਣ, ਐਸਡੀਓ ਆਵੇ, ਜੇਈ ਆਵੇ ਇਹਨਾਂ ਦਾ, ਪਟਵਾਰੀ ਆਵੇ, ਦਿਨੇ ਆਵੇ।
ਕੇਜਰੀਵਾਲ ਦੀ ਆ।
ਜਿਹੜੇ ਉਹ ਇੱਥੇ ਲੈ ਜਾਂਦੇ ਆ, ਉਹ ਕੀ ਪੰਜਾਬ ਦਾ ਸਿਵਾਣਗੇ?
ਠੀਕ ਠੀਕ ਹੈ।
ਕੇਜਰੀਵਾਲ ਵੀ
ਹਾਂ,
ਤੁਸੀਂ ਗੱਲ ਕੀਤੀ ਨਾ ਵੀ ਕੇਜਰੀਵਾਲ ਦਾ ਕਿਉਂ ਆ ਰਿਹਾ, ਜਿਹੜਾ ਪੰਜਾਬ ਦਾ ਦਰਦ, ਜਿਹਨੂੰ ਪੰਜਾਬ ਦਾ ਦਰਦ ਆ, ਉਹਨੂੰ ਪਤਾ ਵੀ ਪੰਜਾਬ ਦੀ ਹੋਂਦ ਜ਼ਮੀਨਾਂ ਕਰਕੇ ਆ, ਨਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ ਕਰਕੇ।
ਆਨਾ ਮੈਂ ਆਨਾ।
ਸਾਨੂੰ ਸ਼ਹਿਰੀਕਰਨ, ਉਹਨਾਂ ਦਾ ਮਤਲਬ ਪਤਾ ਕੀ ਆ, ਸ਼ਹਿਰੀਕਰਨ ਕਰਕੇ ਪਿੰਡਾਂ ਨੂੰ ਉਜਾੜੀਏ, ਪਿੰਡ ਉਜਾੜ ਕੇ ਕੱਲ੍ਹ ਨੂੰ ਸਾਡੇ ਮੂਹਰੇ ਕੋਈ ਖੜੇ ਨਾ, ਪਰ ਪਿੰਡ ਖਤਮ ਨਹੀਂ ਹੋਣੇ, ਭਾਵੇਂ ਜੋ ਮਰਜ਼ੀ ਹੋ ਜਾਵੇ।
ਇੱਕ ਚੀਜ਼ ਮੈਂ ਜਾਣਨੀ ਚਾਹੁੰਦਾ, ਸ਼ਹਿਰ ਦਾ ਕੋਈ ਐਮਪੀ ਜਾਂ ਐਮਐਲਏ ਉਹ ਕਿਉਂ ਨਹੀਂ ਵਿੱਚ ਆ ਰਿਹਾ?
ਹਾਂਜੀ,
ਕਿਉਂਕਿ ਹਾਲਾਂਕਿ ਸੋਸ਼ਲ ਮੀਡੀਆ ਚੱਲਦਾ ਪਿਆ, ਸੁਨੇਹੇ ਸਾਰਿਆਂ ਨੂੰ ਲੱਗੇ ਨੇ, ਮੀਟਿੰਗਾਂ ਹੋ ਰਹੀਆਂ, ਉਹਨਾਂ ਦਾ ਨਾਮ ਆਉਣ ਦਾ ਕਾਰਨ?
ਦੇਖੋ ਜੀ, ਉਹਨਾਂ ਨੂੰ ਤਾਂ ਸਰਕਾਰ, ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂ ਜੀ। ਉਹਨਾਂ ਨੂੰ ਤਾਂ ਇਹ ਆ ਵੀ ਸਾਡੀ ਗਾਂਹ ਸਰਕਾਰ, ਉਹ ਪਤਾ ਕੀ ਕਹਿੰਦੇ ਆ ਵੀ ਜੇ ਸਾਡੀ ਸਰਕਾਰ ਆਈ ਤਾਂ ਰੱਦ ਕਰਾਂਗੇ, ਜੇ ਸਾਰਾ ਕੁਝ ਹੋ ਗਿਆ ਉਹਨਾਂ ਦੇ ਕੋਲ ਕੀ ਰਹਿ ਜਾਊਗਾ ਜੀ? ਫੇਰ ਇਹਨਾਂ ਨੇ ਕਹਿਣਾ ਜੀ ਉਹ ਪਿਛਲੇ ਕਰ ਗਏ ਤਾਂ ਅਸੀਂ ਗੱਲ ਆ ਵੀ ਸਾਨੂੰ ਉਹ ਗੱਲ ਚਾਹੀਦੀ ਵੀ ਹੁਣ ਰੱਦ ਕਰੇ।
ਜਿਹੜਾ ਸਾਨੂੰ ਹੁਣ ਕਹੂਗਾ ਰੱਦ ਕਰਕੇ, ਅਸੀਂ ਉਹਦੇ ਨਾਲ ਆ, ਨਾ ਕਿ ਜਿਹੜਾ
ਕੋਈ ਨਫਾ ਨੁਕਸਾਨ ਕੁਛ ਨਹੀਂ ਸੁਣਨਾ, ਸਿਰਫ ਰੱਦ ਹੋਵੇ।
ਰੱਦ, ਰੱਦ ਬਸ, ਲੜਾਈ ਸਿਰੇ ਦੀ।
ਜਦ ਕੋਈ ਇੱਕ ਮਰਲਾ ਦੇਣ ਨੂੰ ਤਿਆਰ ਨਹੀਂ, ਜਦ ਕੋਈ ਇੱਕ ਮਰਲਾ ਦੇਣ ਨੂੰ ਤਿਆਰ ਨਹੀਂ ਤਾਂ ਫਿਰ ਪਾਲਿਸੀ ਦੀ ਲੋੜ ਕੀ ਆ? ਲੈ ਲਓ। ਜਦ ਇੱਕ ਬੰਦਾ ਤਿਆਰ ਨਹੀਂ ਤਾਂ ਫਿਰ ਰੱਦ ਕਰੋ ਫਿਰ ਕਿਉਂ?
ਪਰ ਸਰਦਾਰ ਸਾਹਿਬ, ਸਵਾਲ ਤਾਂ ਇੱਥੇ ਆਉਂਦਾ ਨਾ, ਐਡੇ ਅਫਸਰ, ਐਡੇ ਆਈਏਐਸ, ਪਾਲਿਸੀ ਇਦਾਂ ਨਹੀਂ ਬਣੀ ਹੋਏਗੀ, ਸਰਵੇ ਤਾਂ ਹੋਇਆ ਹੋਏਗਾ।
ਕੋਈ ਆਇਆ ਹੀ
ਤਾਂ ਤੁਸੀਂ ਕਹਿੰਦੇ ਕਿ ਇਹ ਸੁਣਨਾ ਵੀ ਨਹੀਂ ਚਾਹੁੰਦੇ, ਇਹ ਕਹਿੰਦੇ ਇਹ ਸੁਣਨਾ ਵੀ ਨਹੀਂ ਚਾਹੁੰਦੇ, ਗੁੰਮਰਾਹ ਹੋ ਰਹੇ ਨੇ। ਅੰਨਾ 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 ਅੰਨਾ।
ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਨੂੰ ਕਹੋ ਆ ਕੇ ਦਿਨੇ ਕਰੋ ਸਰਵੇ, ਇੱਕ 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 ਪਿੰਡ ਲੈ ਲਓ, ਲਾਈਵ ਹੋ ਕੇ ਸਰਵੇ ਕਰੋ। ਜੇ ਇੱਕ ਬੰਦਾ ਵੀ ਕੋਈ ਤਿਆਰ ਹੁੰਦਾ ਤਾਂ ਫੇਰ ਗੱਲ ਕਰ।
ਅਸੀਂ ਨਾਲ ਲੈ ਕੇ ਜਾਂਦੇ।
ਅਸੀਂ ਨਾਲ ਜਾਵਾਂਗੇ, ਕੋਈ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ, ਅਸੀਂ ਆਪ ਸਰਵੇ ਕਰਾਉਂਦੇ ਆ।
ਪੁੱਛਦੇ ਨਾ ਕਿਹੜਾ ਹੋਇਆ, ਸਰਕਾਰ ਨੂੰ ਕਿੱਦਾਂ ਫਾਇਦੇ ਦੇਣੇ ਤੇ ਕਰੋੜਾਂ ਰੁਪਈਆ ਕਿੱਦਾਂ ਵੱਟਣਾ, ਇਹ ਸਰਵੇ ਹੋਇਆ, ਕਿਸਾਨਾਂ ਲਈ ਨਹੀਂ ਹੋਇਆ। ਸਾਡੇ ਨਾਲ ਕਿਹੜਾ ਗੱਲ ਕਰਨਾ?
ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ?
ਕੋਈ ਨਹੀਂ, ਕੋਈ ਇਨਫੋਰਮੇਸ਼ਨ ਕਿਤੇ
ਕਿਸਾਨ
ਪੁੱਛਣਾ ਆ ਸਾਨੂੰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਭਜਾਓ, ਪੰਜਾਬ ਬਚਾਓ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।